ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਨਹੀਂ ਮੰਨਿਆ ਤਾਂ ਸਾਡੇ ਪ- ਪੱਤਰ ਨੂੰ ਜਾਂ ਹੋਰ ਕਿਸੇ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ? ਔਰ ਤੁਸੀਂ ਦੇਖੋਗੇ ਕਿ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਇੱਕ ਪੰਥਕ ਪਲੇਟਫਾਰਮ ਮਿਲੂਗਾ ਕੌਮ ਨੂੰ, ਉਹ ਇਕੱਲੇ ਹੀ ਰਹਿ ਜਾਣਗੇ, ਉਹ ਲੀਡਰ ਲੀਡਰ ਹੀ ਰਹਿ ਜਾਣਗੇ।
ਬਿਨਾਂ ਵਿਵਾਦ ਤੋਂ, ਕੋਈ ਕਿਸੇ ਤਰ੍ਹਾਂ ਟਕਰਾਅ ਤੋਂ ਬਿਨਾਂ ਸਰਬਸੰਮਤੀ ਨਾਲ ਚੋਣਾਂ ਹੋਈਆਂ ਨੇ। ਇਸ ਲਈ ਗਿਆਰਾਂ ਅਗਸਤ ਦੀ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਹੋਏਗੀ, ਐਸਾ ਸਾਨੂੰ ਵਿਸ਼ਵਾਸ ਆ।
ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਹਲਕਾ ghanour ਦੇ ਪਿੰਡ ਸੇਖੂਪੁਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਦੱਸ ਦਈਏ ਕਿ ਅੱਜ shiromani akali dal ਅ, ਜੋ ਅ, ਗੱਲ ਕੀਤੀ ਜਾਵੇ ਤਾਂ ਜਿਹੜੀ ਸੁਧਾਰ ਲਹਿਰ ਹੈ ਜੋ ਅ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, ਉਹਨਾਂ ਦਾ ਇੱਕ ਵਿਸ਼ੇਸ਼ ਅ, ਡੈਲੀਗੇਟ ਇਜਲਾਸ ਜਿਹੜਾ ਹੈ ਪਿੰਡ ਸੇਖੂਪੁਰ ਦੇ ਅ, ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਗਿਆ ਹੈ। ਤੇ ਉੱਥੇ ਜਿਹੜੇ ਇਸ ਸਮੇਂ ਅਸੀਂ ਮੌਜੂਦ ਹਾਂ, ਜਿੱਥੇ ਕਮੇਟੀ ਦੇ ਮੈਂਬਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਉਸ ਦੇ ਮੈਂਬਰ ikbal singh jhunda ਜਿਹੜੇ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਉਹ ਵੀ ਵਰਕਰਾਂ ਦੇ ਨਾਲ ਗੱਲਬਾਤ ਅ, ਜਿਹੜੀ ਇੱਥੇ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਕਿਉਂਕਿ ਗਿਆਰਾਂ ਤਰੀਕ ਨੂੰ ਜਿਹੜਾ ਹੈ ਸ਼੍ਰੋਮਣੀ ਅ, ਅਕਾਲੀ ਦਲ ਦੇ ਪ੍ਰਧਾਨ ਜਿਹੜਾ ਚੁਣਿਆ ਜਾਣਾ ਹੈ, ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਹੋਇਆ ਸੀ ਉਸ ਮੁਤਾਬਕ ਜਿਹੜੇ ਆ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ। ਪਰ ਅ, ਜੋ ਅ, ਮਨਪ੍ਰੀਤ ਸਿੰਘ ਇਆਲੀ ਨੇ ਉਹਨਾਂ ਦੇ ਵੱਲੋਂ ਇੱਕ ਅ, ਜੋ shiromani akali dal ਨੂੰ ਇਕੱਠੇ ਹੋਣ ਦਾ ਜਿਹੜੀ ਇਕੱਤਰਤਾ ਦੇ ਲਈ ਭੇਜਿਆ ਗਿਆ ਸੀ, ਪਰ ਅ, ਕਿਤੇ ਨਾ ਕਿਤੇ ਜੇਕਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਅ, ਜਿਹੜਾ ਉਸ ਨੂੰ ਅ, ਜੋ ਨਾਮਨਜ਼ੂਰ ਕੀਤਾ ਗਿਆ ਤੇ ਹੁਣ ਗਿਆਰਾਂ ਤਰੀਕ ਨੂੰ ਜਿਹੜੀ ਹੈ ਅ, ਜੋ ਅ, ਪ੍ਰਧਾਨ ਦੀ ਨਵੀਂ ਚੋਣ ਹੋਣੀ ਹੈ ਉਹਦੇ ਵਿੱਚ ਹਿੱਸਾ ਜਿਹੜਾ shiromani akali dal ਨਹੀਂ ਲਵੇਗਾ। ਪਰ ਅੱਜ ਜਿਹੜੀ ਹੈ ਅ, ਹਲਕਾ ghanour ਤੇ ਜ਼ਿਲ੍ਹਾ ਪਟਿਆਲਾ ਦੇ ਗਿਆਰਾਂ ਡੈਲੀਗੇਟ ਜਿਹੜੇ ਨੇ, ਨੌ ਡੈਲੀਗੇਟ ਚੁਣੇ ਗਏ ਨੇ, ਜਿਨ੍ਹਾਂ ਦੇ ਵਿੱਚ ਦੋ ਅ, ਜੋ ਐਗਜ਼ੈਕਟਿਵ ਮੈਂਬਰ ਚੁਣੇ ਗਏ ਨੇ ਤੇ ਬਾਕੀ ਸਰਕਲ ਪ੍ਰਧਾਨ ਜਿਹੜੇ ਨੇ ਡੈਲੀਗੇਟ ਦੇ ਅ, ਮੈਂਬਰ ਲਾਏ ਗਏ ਨੇ। ਉਹਨਾਂ ਸੰਬੰਧੀ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ ਕਿ ਜੋ ਅੱਜ ਦੀ ਜਿਹੜੀ ਮੀਟਿੰਗ ਹੈ ਅ, ਉਸ ਮੀਟਿੰਗ ਦੇ ਵਿੱਚ ਵਰਕਰਾਂ ਨੂੰ ਕੀ ਕੁਝ ਕਿਹਾ ਗਿਆ, ਉਸ ਸੰਬੰਧੀ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਅ, ਪ੍ਰੋਫੈਸਰ prem singh chandumajra ਤੇ ikbal singh jhunda ਦੇ ਨਾਲ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਇਮਾਨ, ABP Sanjha, ghanour.
ਦੇਖੋ ਗੱਲ ਉਹ ਤਾਂ ਜੀ ਮੇਰੀ ਸਾਡੇ ਪੱਤਰ ਨੂੰ ਤਾਂ ਉਹ ਕੀ ਸਮਝਦੇ ਨੇ, ਉਹ ਤਾਂ ਅਕਾਲ ਤਖਤ ਨੂੰ ਨਹੀਂ ਕੁਛ ਸਮਝ ਰਹੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਨਹੀਂ ਮੰਨਿਆ ਤਾਂ ਸਾਡੇ ਪ- ਪੱਤਰ ਨੂੰ ਜਾਂ ਹੋਰ ਕਿਸੇ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ? ਪਰ ਅਸੀਂ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਸੀ, ਭਾਵਨਾ ਸੀ ਪੰਥਕ ਏਕਤਾ ਦੀ, ਸੋ ਨਹੀਂ ਉਸ ਚੀਜ਼ ਨੂੰ ਮਨਜ਼ੂਰ ਕਰ ਰਹੇ ਤਾਂ ਫਿਰ ਪੰਥ ਇੱਕ ਤਰਫਾ ਹੋ ਕੇ ਉਹਨੂੰ ਮਨਜ਼ੂਰ ਕਰੂਗਾ। ਔਰ ਤੁਸੀਂ ਦੇਖੋਗੇ ਕਿ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਇੱਕ ਪੰਥਕ ਪਲੇਟਫਾਰਮ ਮਿਲੂਗਾ ਕੌਮ ਨੂੰ, ਉਹ ਇਕੱਲੇ ਹੀ ਰਹਿ ਜਾਣਗੇ, ਉਹ ਲੀਡਰ ਲੀਡਰ ਹੀ ਰਹਿ ਜਾਣਗੇ ਤੇ ਸੰਗਤ ਹੈ ਜਿਹੜੀ ਸਾਰੀ ਇੱਕ ਪਾਸੇ ਹੋ ਜਾਊਗੀ। ਦੇਖੋ ਫਿਲਹਾਲ ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਇੱਕ ਚੰਗੀ ਇੱਕ ਤਾਂ ਲੀਡਰਸ਼ਿਪ ਦੇਣੀ ਹੈ ਜਿਹਨੂੰ ਪੰਥ ਔਰ Punjab ਪ੍ਰਵਾਨ ਕਰ ਲਵੇ, ਜਿਹਦੇ 'ਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਹੋਵੇ। ਦੂਜਾ ਮਨੋਰਥ ਹੈ ਕਿ ਅਸੀਂ ਏਜੰਡਾ ਦੇਣਾ, ਏਜੰਡਾ ਉਹ ਹੋਵੇ ਜਿਹਦੇ ਤੇ ਪੰਥ ਔਰ Punjab ਸਹਿਮਤ ਹੋਵੇ, ਲੋਕਾਂ ਨੂੰ ਲੱਗੇ ਕਿ ਸਾਡੇ ਹੱਕਾਂ ਲਈ ਲੜ ਰਹੀ ਹੈ ਲੀਡਰਸ਼ਿਪ। ਲੋਕਾਂ 'ਚ ਇਹ ਪ੍ਰਭਾਵ ਚਲਿਆ ਗਿਆ ਸੀ ਕਿ ਲੀਡਰਸ਼ਿਪ ਸੱਤਾ ਪ੍ਰਾਪਤੀ ਲਈ ਔਰ ਆਪਦੇ ਨਿੱਜੀ ਹਿੱਤਾਂ ਲਈ ਲੜ ਰਹੀ ਹੈ, ਜਿਸ ਕਰਕੇ akalidal ਕਮਜ਼ੋਰ ਹੋਇਆ। ਉਹ ਪ੍ਰਭਾਵ ਖਤਮ ਕਰਨੇ ਨੇ ਔਰ ਇਹ ਪ੍ਰਭਾਵ ਦੇਣਾ ਕਿ ਅਸੀਂ ਪੰਥ ਔਰ Punjab ਲਈ ਲੜਦੇ ਹਾਂ।
ਤੁਹਾਡੇ ਨਾਲ ਕੋਈ akalidal ਜਿਹੜਾ ਬਾਦਲ ਹੈਗਾ, ਉਹਨਾਂ ਦੇ ਕੋਈ ਆਗੂ ਹੈਗੇ ਨੇ ਜਿਹੜੇ ਤੁਹਾਡੇ ਸੰਪਰਕ 'ਚ ਨੇ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇੱਧਰ ਮੂਵ ਕਰ ਸਕਦੇ ਆ?
ਅਸਲ ਅਸਲ ਇਹ ਹੈ ਜੀ, ਜੋ ਮੈਂ ਮਹਿਸੂਸ ਕਰਦਾ, ਲੋੜ ਸੰਗਤ ਨੂੰ ਜੋੜਨ ਦੀ ਹੈ।
ਲੀਡਰਾਂ ਆਉਣ ਜੀਏ ਸਦਕਾ, ਕੋਈ ਵੀ ਆਵੇ ਇਸ ਪਲੇਟਫਾਰਮ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੋਈ ਵੀ ਆਵੇ, ਅਸੀਂ ਜੀ ਆਇਆਂ ਨੂੰ ਆ।
ਗਿਆਰਾਂ ਅਗਸਤ ਨੂੰ ਜਿਹੜੀ ਪ੍ਰਧਾਨ ਦੀ ਚੋਣ ਆ, ਉਹ ਵੀ ਇਸੇ ਤਰ੍ਹਾਂ ਸਹਿਮਤੀ ਨਾਲ ਹੋਏਗੀ, ਕਿਉਂਕਿ ਸੌ ਤੋਂ ਵੱਧ ਹਲਕਿਆਂ ਵਿੱਚ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਡੈਲੀਗੇਟ ਦੀ। ਹਰ ਹਲਕੇ ਦੇ ਵਿੱਚ ਸਹਿਮਤੀ ਹੋਈ ਆ, ਹਰ ਹਲਕੇ ਦੇ ਵਿੱਚ ਬਿਨਾਂ ਵਿਵਾਦ ਤੋਂ, ਕੋਈ ਕਿਸੇ ਤਰ੍ਹਾਂ ਟਕਰਾਅ ਤੋਂ ਬਿਨਾਂ ਸਰਬਸੰਮਤੀ ਨਾਲ ਚੋਣਾਂ ਹੋਈਆਂ ਨੇ। ਇਸ ਲਈ ਗਿਆਰਾਂ ਅਗਸਤ ਦੀ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਹੋਏਗੀ, ਐਸਾ ਸਾਨੂੰ ਵਿਸ਼ਵਾਸ ਆ। ਲਾਵਾਰਸ ਆ Punjab, ਅੱਜ ਗੈਰ ਪੰਜਾਬੀਆਂ ਦੇ ਹੱਥਾਂ ਵਿੱਚ ਚਲਿਆ ਗਿਆ। ਸਾਡੀ ਮੌਜੂਦਾ ਸਰਕਾਰ Punjab ਦੀ ਕੇਵਲ ਗੱਪਾਂ ਨਾਲ ਤੇ ਚੁਟਕਲਿਆਂ ਨਾਲ ਡੰਗ ਟਪਾ ਰਹੀ ਆ। Punjab ਦਾ ਕੋਈ ਸਵਾਰ ਨਹੀਂ ਸਕੀ। Punjab Punjab ਲਈ ਚੁਣੌਤੀ ਵਾਲੀ ਕੋਈ ਗੱਲ ਨਹੀਂ ਹੈ। Punjab ਦਾ ਮੁੱਖ ਮੰਤਰੀ ਚੁੱਪ ਬੈਠਿਆ, Punjab ਦੀ ਸਰਕਾਰ ਚੁੱਪ ਬੈਠੀ ਆ। ਧਰਨੇ ਲਾ ਕੇ ਡੈਮ ਤੇ ਪਹਿਲਾਂ ਬਹੁਤ ਖੇਖਣ ਕਰਦੇ ਰਹੇ, ਪਰ ਜਦੋਂ ਹੁਣ ਪੈਸਾ ਬੀਬੀਐਮਬੀ ਦਾ ਚੁੱਪ ਕਰਕੇ ਸੀਆਈਐਸਐਫ ਦੇ ਹਵਾਲੇ ਕਰਤਾ, ਉਦੋਂ ਮੁੱਖ ਮੰਤਰੀ ਸਾਹਿਬ ਬੋਲੇ ਨਹੀਂ ਇੱਕ ਸ਼ਬਦ ਵੀ। ਤੋਂ ਦਿੱਲੀ ਤੋਂ ਡਰਦੇ ਕਹਿ ਲਓ, ਦਿੱਲੀ ਵਾਲਿਆਂ ਦੇ ਦਬਾਅ ਥੱਲੇ ਕਹਿ ਲਓ, ਮਤਲਬ Punjab ਨੂੰ ਲੁੱਟਿਆ ਜਾ ਰਿਹਾ। ਇਸ ਲਈ ਜਾਗੋ ਤੇ ਜਗਾਓ, Punjab ਦਾ ਬਚਾਓ, ਇਹ ਮੁਹਿੰਮ ਅਸੀਂ ਆਉਣ ਵਾਲੇ ਸਮੇਂ ਸ਼ੁਰੂ ਕਰਨੀ ਆ ਔਰ ਪੰਜਾਬੀਆਂ ਨੂੰ Punjab ਬਣਾਉਣ ਲਈ ਅਸੀਂ ਹੋਕਾ ਦੇਣਾ। ਅੱਜ ਆਉਣ ਵਾਲਾ ਸਮਾਂ ਖਤਰੇ 'ਚ ਜਾ ਰਿਹਾ। ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਨਾ ਜਾਗੇ ਤਾਂ Punjab Punjab ਨਹੀਂ ਰਹਿਣਾ।